ਕਿਸਾਨ ਸਾਥੀਓ, ਇਹ ਇੱਕ ਤੁਹਾਡੀ ਬਹੁਤ ਵੱਡੀ ਜਿੱਤ ਹੈ। ਕੀ ਹੋਇਆ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਰੋਪੜ ਦੇ MLA Dinesh Kumar Chadha ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ FIR ਦਰਜ ਹੋਈ ਹੈ, ਜਿਹਦੇ ਵਿੱਚ ਕਿ ਜਿਹੜੇ DAP ਦੀ ਕਾਲਾਬਜ਼ਾਰੀ ਕਰ ਰਹੇ ਸੀ ਉਹਨਾਂ ਦੇ ਖਿਲਾਫ, ਜਿਹੜੇ ਸ਼ਹਿਰ ਦੇ ਵਿੱਚ ਨਿੱਕੇ ਡੀਲਰ ਨੇ ਖਾਦ ਵੇਚਣ ਵਾਲੇ, ਉਹਨਾਂ ਨੂੰ ਧੱਕੇ ਦੇ ਨਾਲ ਖਾਦ ਦੇ ਨਾਲ ਸਮਾਨ ਦੇਣ ਦੀ ਕੋਸ਼ਿਸ਼ ਹੋ ਰਹੀ ਸੀ ਤੇ ਉਹਨਾਂ ਵੱਲੋਂ ਇੱਕ ਲਿਖਤੀ ਸ਼ਿਕਾਇਤ ਕੀਤੀ ਗਈ ਸੀਗੀ ਤੇ ਉਹ ਸ਼ਿਕਾਇਤ ਦੇ ਉੱਪਰ ਦਿਨੇਸ਼ ਕੁਮਾਰ ਚੱਢਾ ਜੀ ਦੀ ਅਗਵਾਈ ਦੇ ਵਿੱਚ ਖੇਤੀਬਾੜੀ ਵਿਭਾਗ ਨੇ ਕਾਰਵਾਈ ਕਰਦੇ ਹੋਏ ਜੋ ਰੈਕ ਹੈਂਡਲਰ ਸੀਗਾ ਉਹਦੇ ਉੱਤੇ FIR ਦਰਜ ਕੀਤੀ ਹੈ। ਤਾਂ ਇਹ ਸੰਭਵ ਹੋਇਆ ਕਿਉਂਕਿ ਆਪਾਂ ਕੱਲ੍ਹ ਵੀ ਇੱਕ ਵੀਡੀਓ ਸ਼ੇਅਰ ਕੀਤੀ ਜਿੱਥੇ ਦਿਨੇਸ਼ ਕੁਮਾਰ ਚੱਢਾ ਜੀ ਕਹਿ ਰਹੇ ਸੀਗੇ ਕਿ ਅਸੀਂ ਜਿਹੜਾ ਹੈਗਾ ਇਹ ਕਾਰਵਾਈ ਕਰਾਂਗੇ। ਤਾਂ ਫਿਰ ਜਿਵੇਂ ਅੱਜ ਖੁੱਡੀਆਂ ਸਾਹਿਬ ਨਾਲ ਗੱਲ ਹੋਈ ਸੀ, ਖੁੱਡੀਆਂ ਸਾਹਿਬ ਕਹਿ ਰਹੇ ਕਿ ਅਸੀਂ FIR ਕਰ ਚੁੱਕੇ ਹਾਂ, ਜਿੱਥੇ ਜਿੱਥੇ ਕਿਤੇ ਕਾਲਾਬਜ਼ਾਰੀ ਹੁੰਦੀ ਹੈ ਅਸੀਂ ਉਹਨਾਂ ਦੇ ਖਿਲਾਫ ਕੇਸ ਦਰਜ ਕਰਾਂਗੇ, ਪਰਚੇ ਕੱਟਾਂਗੇ। ਤਾਂ ਫਿਰ ਉਹੀ ਚੀਜ਼ ਹੈ ਕਿ ਜੇਕਰ ਤੁਸੀਂ ਸ਼ਿਕਾਇਤ ਕਰੋਗੇ ਤਾਂ ਤੁਹਾਡੀ ਸੁਣਵਾਈ ਹੋਏਗੀ, ਜੇ ਸ਼ਿਕਾਇਤ ਨਹੀਂ ਕਰੋਗੇ ਸੁਣਵਾਈ ਨਹੀਂ ਹੋਏਗੀ। ਛੋਟਾ ਡੀਲਰ ਇਸ ਸਮੇਂ ਮਾੜੇ ਹਾਲਾਤ 'ਚ ਹੈ, ਉਹ ਕਹਿ ਰਿਹਾ ਕਿ ਮੈਨੂੰ ਪਿੱਛੋਂ ਜਿਹੜਾ ਹੈਗਾ ਧੱਕੇ ਦੇ ਨਾਲ ਹੋਲਸੇਲ ਦਾ ਸਮਾਨ ਦੇ ਰਿਹਾ ਹੈ। ਤਾਂ ਤੁਸੀਂ ਵੀ ਜਿਹੜਾ ਹੈਗਾ ਰੋਪੜ ਵਾਲਿਆਂ ਨੂੰ, roopnagar ਵਾਲਿਆਂ ਨੂੰ ਕਰਕੇ ਸ਼ਿਕਾਇਤ ਕਰ ਸਕਦੇ ਹੋ ਤੇ ਜੇਕਰ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਵਾਕਿਆ ਹੀ FIR ਦਰਜ ਹੋਏਗੀ। ਤਾਂ ਇਹ ਜਿਹੜਾ ਹੈਗਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਤੇ ਰੋਪੜ ਦੇ ਜਿਹੜੇ ਹੈਗੇ MLA Dinesh Kumar Chadha ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਜਿਹੜੀ ਕਾਲਾਬਜ਼ਾਰੀ ਜਿਹੜੀ DAP ਦੀ ਹੋ ਰਹੀ ਸੀ ਉਹ ਰੋਕੀ ਹੈ।